ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸ਼ਕੁੰਤਲਾ ਜੀ। ਸਭ ਤੋਂ ਪਹਿਲਾਂ ਮੈਂ ਸੀਐਮ ਮਾਨ ਸਰਕਾਰ ਦਾ ਦਿਲੋਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਸਪੋਰਟ ਕੀਤਾ, ਸਾਡੇ ਲਈ ਇਹ ਯੋਗ ਕਲਾਸ ਸ਼ੁਰੂ ਕੀਤੀ ਹੈ।
ਮੇਰਾ ਨਾਮ ਕਮਲੇਸ਼ ਬਾਂਸਲ ਹੈ। ਮੈਨੂੰ ਯੋਗਾ ਕਰਦੀ ਨੂੰ ਸਾਲ ਹੋ ਗਿਆ। ਮੇਰੀ ਏਜ ਬਾਸਠ ਹੈ। ਮੈਨੂੰ ਬਹੁਤ ਫਾਇਦਾ ਹੋਇਆ ਹੈ ਤੇ ਮੇਰੀ ਸ਼ੂਗਰ ਦੀ ਇੱਕ ਗੋਲੀ ਛੁੱਟ ਗਈ, ਮੈਂ ਦੋ ਗੋਲੀਆਂ ਖਾਂਦੀ ਸੀ। ਮੈਂ ਇਸ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਸੀਮਾ। ਮੈਂ ਜਦੋਂ ਦੀ ਯੋਗਾ ਜੁਆਇਨ ਕੀਤੀ ਆ, ਮੈਨੂੰ ਬਹੁਤ ਬੈਨੀਫਿਟ ਮਿਲਿਆ ਕਿ ਮੇਰੇ ਬੈਕ ਪੇਨ ਬਹੁਤ ਹੁੰਦੀ ਸੀਗੀ। ਹੁਣ ਮੈਨੂੰ ਯੋਗਾ ਜੁਆਇਨ ਕਰਨ ਤੋਂ ਬਾਅਦ ਮੈਨੂੰ ਬੈਕ ਪੇਨ ਬਿਲਕੁਲ ਵੀ ਨਹੀਂ ਆ। ਸੀਐਮ ਮਾਨ ਸਰਕਾਰ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚ ਉਹ ਭੇਜਾਂਗੇ। ਤੇ ਤੁਸੀਂ ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।